6 ਜੂਨ ਨੂੰ ਚੌਂਕ ਫਰੀਦ ਵਿਖੇ थाना ਕੁਤਵਾਲੀ ਦੀ ਜਰਿਸਡਿਕਸ਼ਨ ਵਿੱਚ ਇੱਕ ਮਨੀ ਐਕਸਚेंजर ਦੀ ਦੁਕਾਨ ਚਲਾ ਰਹੇ ਕੁਲਵੰਤ ਸਿੰਘ ਤੋਂ ਤੀਲਕ ਦੀ ਖੋ ਜ ਨੂੰ ਸਕਸੈਸਫੁਲੀ ਟ੍ਰੇਸ ਕਰਦੇ ਆ ਵਿਦਨ 24 ਆਵਰਸ ਤਿੰਨ ਦੋਸ਼ੀ ਅਰੈਸਟ ਕੀਤੇ ਗਏ ਹਨ ਨਾਲ ਹੀ ਸਾਰੀ ਕੈਸ਼ ਦੀ ਰਿਕਵਰੀ ਹੋ ਗਈ ਹੈ ਅਤੇ ਮੋਟਰਸਾਈਕਲਸ ਦੀ ਬਰਾਮਦਗੀ ਵੀ ਹੋਈ ਹੈ ਇਹਦੇ ਵਿੱਚ ਜਿਹੜੇ ਤਿੰਨ ਦੋਸ਼ੀ ਹਨ ਦੀਪਕ ਜਿਹੜਾ ਕਿ ਮਾਸਟਰਮਾਈਂਡ ਸੀ ਅਤੇ ਇਸ ਮਨੀ ਐਕਸਚेंजर ਦੀ ਦੁਕਾਨ ਤੇ ਪਿਛਲੇ 7-8 ਸਾਲਾਂ ਤੋਂ ਇਮਪਲੋਇਡ ਸੀ ਇਹ ਪਿਛਲੇ ਡੇਢ ਮਹੀਨੇ ਤੋਂ ਇਸ ਵਾਰਦਾਤ ਨੂੰ ਅੰਜਾਮ ਦੇਣ ਲਈ ਰੱਖੀ ਅਤੇ ਪਲੈਨਿੰਗ ਕਰ ਰਹੇ ਸਨ ਅਤੇ 6 ਜੂਨ ਨੂੰ ਜਦ ਦੀਪਕ ਨੂੰ ਪਤਾ ਚੱਲਿਆ ਕਿ ਉਹਦੇ ਨਾਲ ਦੇ ਜਿਹੜੇ ਤਿੰਨ ਕੋ-ਐਮਪਲੋਇਜ਼ ਨੇ ਉਹ ਛੁੱਟੀ ਤੇ ਹਨ ਅਤੇ ਦੁਕਾਨ ਵਿੱਚ ਮੋਟੀ ਰਕਮ ਹੈ ਇਹਨੇ ਅੱਗੇ ਆਪਣੇ ਕੋ-ਅਕਿਊਜ਼ਡ ਵਿਸ਼ੂ ਅਤੇ ਸ਼ਿਵਮ ਨੂੰ ਇਸ ਚੀਜ਼ ਦੀ ਇਤਲਾਹ ਦਿੱਤੀ ਅਤੇ ਇਸ ਤਰ੍ਹਾਂ ਇਸ ਸਨੈਚਿੰਗ ਦੀ ਘਟਨਾ ਨੂੰ ਅੰਜਾਮ ਦਿੱਤਾ ਪੁਲਿਸ ਨੂੰ ਅੱਗੇ ਚੱਕਮਾ ਦੇਣ ਲਈ ਇਹਨਾਂ ਨੇ ਪਹਿਲਾਂ ਆਪਣੇ ਕੱਪੜੇ ਬਦਲੇ ਅਤੇ ਫਿਰ ਸੀਸੀਟੀਵੀ ਫੁਟੇਜ ਤੋਂ ਟਰੇਸ ਨਾ ਹੋਣ ਲਈ ਆਪਣਾ ਵਾਹਨਤ ਵਿੱਚ ਇਸਤੇਮਾਲ ਕੀਤਾ ਮੋਟਰਸਾਈਕਲ ਅਬੈਂਡਨ ਕੀਤਾ ਅਤੇ ਖੋਹ ਕੀਤੇ ਗਏ ਪੈਸਿਆਂ ਤੋਂ ਹੀ ਇੱਕ ਨਵਾਂ ਮੋਟਰਸਾਈਕਲ ਲਿੱਤਾ ਅਤੇ ਇਹ ਅੱਗੇ ਪੰਜਾਬ ਨੂੰ ਛੱਡਣ ਦੀ ਤਾਕ ਵਿੱਚ ਸਨ 24 ਘੰਟਿਆਂ ਵਿੱਚ ਥਾਣਾ ਕਤਵਾਲੀ ਦੀ ਟੀਮ ਨੇ ਇਸ ਘਟਨਾ ਨੂੰ ਸਕਸੈਸਫੁਲੀ ਟਰੇਸ ਕੀਤਾ ਹੈ ਇਹ ਸਭ ਹਿਊਮਨ ਰਿਸੋਰਸ ਟੈਕਨੀਕਲ ਸਰਵੇਲੈਂਸ ਸੀਸੀਟੀਵੀ ਫੁਟੇजेस ਅਤੇ ਕੈਸ਼ ਟ੍ਰੇਲ ਜਿਹੜੀ ਉਹਦੀ ਫਾਈਨੈਂਸ਼ੀਅਲ ਟ੍ਰੇਲ ਸੀ ਉਹਦੇ ਸੋਰਸਸ ਅ এমਪਲੋਇਜ਼ ਇਨ ਟੈਰੋਗੇਸ਼ਨ ਆ ਵੀ ਕਰਕੇ ਸੰਭਵ ਹੋਇਆ ਹੈ ਧੰਨਵਾਦ ਜੈ ਹਿੰਦ 6 ਜੂਨ ਨੂੰ ਚੌਂਕ ਫਰੀਦ ਵਿਖੇ थाना ਕੁਤਵਾਲੀ ਦੀ ਜਰਿਸਡਿਕਸ਼ਨ ਵਿੱਚ ਇੱਕ ਮਨੀ ਐਕਸਚेंजर ਦੀ ਦੁਕਾਨ ਚਲਾ ਰਹੇ ਕੁਲਵੰਤ ਸਿੰਘ ਤੋਂ ਤੀਲਕ ਦੀ ਖੋਜ ਨੂੰ ਸਕਸੈਸਫੁਲੀ ਟ੍ਰੇਸ ਕਰਦੇ ਆ ਵਿਦਿਨ 24 ਆਵਰਸ ਤਿੰਨ ਦੋਸ਼ੀ ਅਰੈਸਟ ਕੀਤੇ ਗਏ ਹਨ ਨਾਲ ਹੀ ਸਾਰੀ ਕੈਸ਼ ਦੀ ਰਿਕਵਰੀ ਹੋ ਗਈ ਹੈ ਅਤੇ ਮੋਟਰਸਾਈਕਲਸ ਦੀ ਬਰਾਮਦਗੀ ਵੀ ਹੋਈ ਹੈ ਇਹਦੇ ਵਿੱਚ ਜਿਹੜੇ ਤਿੰਨ ਦੋਸ਼ੀ ਹਨ ਦੀਪਕ ਜਿਹੜਾ ਕਿ ਮਾਸਟਰਮਾਈਂਡ ਸੀ ਅਤੇ ਇਸ ਮਨੀ ਐਕਸਚेंजर ਦੀ ਦੁਕਾਨ ਤੇ ਪਿਛਲੇ 7-8 ਸਾਲਾਂ ਤੋਂ ਇਮਪਲੋਇਡ ਸੀ ਇਹ ਪਿਛਲੇ ਡੇਢ ਮਹੀਨੇ ਤੋਂ ਇਸ ਵਾਰਦਾਤ ਨੂੰ ਅੰਜਾਮ ਦੇਣ ਲਈ ਰੱਖੀ ਅਤੇ ਪਲੈਨਿੰਗ ਕਰ ਰਹੇ ਸਨ छे जून जब दीपक नीन को इंपलॉय दुकान विच मोटी रकम आई है इन्हें अगे अपने को अक्यूज विशु और शिवम न इस चीज की इतलाह दी इतला इस तरह इस स्नैचिंग घटना अंजाम दिता पुलिस नकमा दे इन्होंने पहला अपने कपड़े बदले ਅਤੇ ਫਿਰ ਸੀਸੀਟੀਵੀ ਫੁਟੇਜ ਤੋਂ ਟ੍ਰੇਸ ਨਾ ਹੋਣ ਲਈ ਆਪਣਾ ਵਾਹਨਤ ਵਿੱਚ ਇਸਤੇਮਾਲ ਕੀਤਾ ਮੋਟਰਸਾਈਕਲ ਅਬੈਂਡਨ ਕੀਤਾ ਅਤੇ ਖੋਹ ਕੀਤੇ ਗਏ ਪੈਸਿਆਂ ਤੋਂ ਹੀ ਇੱਕ ਨਵਾਂ ਮੋਟਰਸਾਈਕਲ ਲਿੱਤਾ ਅਤੇ ਇਹ ਅੱਗੇ ਪੰਜਾਬ ਨੂੰ ਛੱਡਣ ਦੀ ਤਾਕ ਵਿੱਚ ਸਨ 24 ਘੰਟਿਆਂ ਵਿੱਚ ਥਾਣਾ ਕੁਤਵਾਲੀ ਦੀ ਟੀਮ ਨੇ ਇਸ ਘਟਨਾ ਨੂੰ ਸਕਸੈਸਫੁਲੀ ਟ੍ਰੇਸ ਕੀਤਾ ਹੈ ਇਹ ਸਭ ਹਿਊਮਨ ਰਿਸੋਰਸ ਟੈਕਨੀਕਲ ਸਰਵੇਲੈਂਸ ਸੀਸੀਟੀਵੀ ਫੁਟੇजेस ਅਤੇ ਕੈਸ਼ ਟ੍ਰੇਲ ਜਿਹੜੀ ਉਹਦੀ ਫਾਈਨੈਂਸ਼ੀਅਲ ਟ੍ਰੇਲ ਸੀ ਉਹਦੇ ਸੋਰਸਸ ਔਰ এমপ্লয়ੀজ ਇਨ ਟੈਰੋਗੇਸ਼ਨ ਆ ਵੀ ਕਰਕੇ ਸੰਭਵ ਹੋਇਆ ਹੈ ਧੰਨਵਾਦ ਜੈ